ਪਰ ਉਹਨਾਂ ਨੇ 1984 ਦਾ ਕਤਲੇਆਮ ਦਾ ਨਾਲ ਜੋੜਿਆ ਇਸ ਕਾਰਵਾਈ ਨੂੰ ਵੀ ਉਹ ਗਾਂਧੀ ਪਰਿਵਾਰ ਦੇ ਸੀ, ਇਸ ਕਰਕੇ ਸਾਰਾ ਇਹ ਜਿਹੜਾ ਵਰਤਾਰਾ।
ਇੱਦਾਂ ਹੈ ਕਿ ਸਿੱਖ ਇਤਿਹਾਸ ਨੂੰ ਜੇ ਪੜ੍ਹੋ ਤਾਂ ਸਿੱਖ ਇਤਿਹਾਸ ਦੇ ਵਿੱਚ ਬਾਪ ਦਾਦਿਆਂ ਦੀ ਜੇ ਕਦੇ ਕੋਈ ਗਲਤੀ ਹੈ ਜਾਂ ਬਾਪ ਦਾਦਿਆਂ ਨਾਲ ਲੜਾਈ ਹੈ ਤਾਂ ਉਹਦੀ ਸਜ਼ਾ ਪੁੱਤਾਂ ਨੂੰ ਜਾਂ ਪਰਿਵਾਰਾਂ ਨੂੰ ਨਹੀਂ ਦਿੱਤੀ ਜਾਂਦੀ, ਬਲਕਿ ਅਸੀਂ ਇਸ ਸਿਧਾਂਤ ਦੇ ਹਾਮੀ ਹੈ ਕਿ ਜੇ ਲੜਨਾ ਤਾਂ ਜੰਗ ਵਿੱਚ ਜਾ ਕੇ ਲੜੋ ਜਿਹਦੇ ਨਾਲ ਲੜਾਈ ਹੈ। ਉਹ ਗੱਲਾਂ ਪਿੱਛੇ ਹੋ ਲੀਆਂ, ਉਹ ਵਰਤਾਰੇ ਹੋ ਲਏ। ਰਾਹੁਲ ਗਾਂਧੀ ਜੀ ਤਾਂ ਉਦੋਂ ਬਿਲਕੁਲ ਮਾਈਨਰ ਸੀ, ਬੱਚਾ ਸੀ, ਤੇ ਉਸ ਤੋਂ ਬਾਅਦ ਉਹ ਇੱਕ ਸਿੱਖ ਕੌਮ ਦੀ ਸ਼ਰਧਾ ਪੂਰਵਕ ਸੇਵਾ ਕਰਨ ਆਉਂਦਾ ਹੈ, ਆਪਣੀ ਸ਼ਰਧਾ ਦਿਖਾਉਂਦਾ ਹੈ, ਤਾਂ ਉਹਦੇ ਨਾਲ ਕਾਹਦਾ ਬੈਰ ਹੈ? ਇਸ ਕਰਕੇ ਇਹ ਗੱਲਾਂ ਨਹੀਂ। ਮੈਂ ਫੇਰ SGPC ਨੂੰ, ਮੇਰਾ ਕੋਈ ਚੈਲੰਜ ਨਹੀਂ ਹੈ, ਮੈਂ ਉਹਨਾਂ ਦੀ ਗੱਲ ਦਾ ਖੰਡਨ ਨਹੀਂ ਕਰਦਾ, ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ, ਮੈਂ ਉਹਨਾਂ ਨੂੰ ਸਿਰਫ ਬੇਨਤੀ ਕਰਦਾ ਕਿ ਆਪਣੇ ਫੈਸਲੇ ਨੂੰ ਵਾਪਸ ਲਓ। ਇੱਕ ਵਾਰ ਨਹੀਂ, ਕਈ ਵਾਰ।
ਨਹੀਂ, ਆਪ ਪਰਿਵਾਰ ਵੱਲੋਂ ਜੀ।
ਦੇਖੋ, ਗੱਲ ਸੁਣੋ, ਕਈ ਵਾਰ ਰਾਹੁਲ ਗਾਂਧੀ ਜੀ ਕਹਿ ਸਕੇ, ਚਾਹੇ ਮਾਫੀ ਮੰਗ ਚੁੱਕੇ, ਕਹਿ ਚੁੱਕੇ, ਕਾਂਗਰਸ ਪਾਰਟੀ ਇੱਕ ਵਾਰ ਨਹੀਂ ਕਈ ਵਾਰ ਮਾਫੀ ਮੰਗ ਚੁੱਕੀ ਹੈ ਇਸ ਗੱਲ ਦੀ ਕਿ ਜੋ ਹੋਇਆ ਗਲਤ ਹੋਇਆ। ਮੈਂ ਪਾਰਲੀਮੈਂਟ ਵਿੱਚ ਕਹਿ ਹੋ ਚੁੱਕਿਆ ਕਿ ਜੋ ਉਸ ਟਾਈਮ ਕਾਰਵਾਈ ਹੋਈ ਸੀ ਉਹ ਬਿਲਕੁਲ ਗਲਤ ਸੀ। ਮੈਂ ਅੱਜ ਵੀ ਇਸ ਗੱਲ ਨੂੰ ਕਹਿੰਦਾ, ਲੇਕਿਨ ਆਹ ਜਿਹੜੀ ਕਾਰਵਾਈ ਹੈ ਇਹਨੂੰ ਉਹਦੇ ਨਾਲ ਨਾ ਜੋੜਿਆ ਜਾਵੇ।
ਠੀਕ।